ਇਸ ਵੇਲੇ ਦੀ ਵੱਡੀ ਖਬਰ sidhu moosewala ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ sidhu moosewala ਦੇ ਘਰ ਮੁੜ ਤੋਂ ਕਿਲਕਾਰੀਆਂ ਗੁੰਜੀਆਂ ਨੇ। ਮਾਤਾ ਚਰਨ ਕੌਰ ਨੇ ਪੁੱਤਰ ਨੂੰ ਜਨਮ ਦਿੱਤਾ। ਪਿਤਾ ਬਲਕੌਰ ਸਿੰਘ ਦੇ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਤਾਂ ਪਹਿਲੀ ਤਸਵੀਰ ਹਸਪਤਾਲ ਦੀ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਾਤਾ ਚਰਨ ਕੌਰ ਤੇ bappu balkaur singh ਡਾਕਟਰਾਂ ਦੇ ਨਾਲ ਕੇਕ ਕੱਟਦੇ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ, ਡਾਕਟਰਾਂ ਦੇ ਨਾਲ ਉਹਨਾਂ ਨੇ ਆਪਣੇ ਬੇਟੇ ਦਾ ਕੇਕ ਕੱਟਿਆ ਏ। ਡਾਕਟਰਾਂ ਦੇ ਵਿੱਚ ਵੀ ਖੁਸ਼ੀ ਆ, ਜਿਹੜਾ ਸਟਾਫ ਸੀਗਾ ਮੌਕੇ ਉੱਤੇ ਖੁਸ਼ੀ ਤੁਸੀਂ ਦੇਖ ਸਕਦੇ ਹੋ ਚਿਹਰੇ ਉੱਤੇ ਹਰ ਕਿਸੇ ਦੇ ਕਿੰਨੀ ਖੁਸ਼ੀ ਆ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਅੱਜ ਸਵੇਰੇ ਹੀ ਇਹ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ sidhu moosewala ਦੇ ਘਰ ਮੁੜ ਤੋਂ ਖੁਸ਼ੀਆਂ ਆਈਆਂ ਨੇ, ਕਿਉਂਕਿ ਬਹੁਤ ਔਖਾ ਸਮਾਂ ਪਰਿਵਾਰ ਨੇ ਦੇਖਿਆ। ਅਗਰ sidhu moosewala ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਬਹੁਤ ਸਟਰਗਲ ਦੇਖਿਆ, ਪਰਿਵਾਰ ਨੇ ਵੀ ਬਹੁਤ ਸਟਰਗਲ ਦੇਖਿਆ। ਸ਼ੁਭਦੀਪ ਨੂੰ ਪੜ੍ਹਾ ਲਿਖਾ ਕੇ ਉਸਨੂੰ ਕੈਨੇਡਾ ਭੇਜਿਆ, ਉਸਨੇ ਦੁਨੀਆ ਉੱਤੇ ਆਪਣਾ ਨਾਮ ਰੋਸ਼ਨ ਕੀਤਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਤਾਂ ਹੁਣ ਪਰਿਵਾਰ ਨੂੰ ਇੱਕ ਮੁੜ ਤੋਂ ਹੌਸਲਾ ਮਿਲ ਗਿਆ ਏ ਜਿਉਣ ਦਾ, ਕਿਉਂਕਿ ਮਾਪੇ ਕਹਿੰਦੇ ਹੁੰਦੇ ਸੀ ਕਿ ਹੁਣ ਸਾਡਾ ਜਿਉਣ ਨੂੰ ਮਨ ਨਹੀਂ ਕਰਦਾ, ਪਰ ਹੁਣ ਸਿੱਧੂ ਦਾ ਛੋਟਾ ਭਰਾ ਘਰ ਆਇਆ ਏ। ਹਸਪਤਾਲ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਡਾਕਟਰਾਂ ਦੇ ਨਾਲ ਕੇਕ ਕੱਟ ਰਹੇ ਨੇ। Bureau report, Disha update news ਦੇ ਨਾਲ ਧੰਨਵਾਦ। ਇਸ ਵੇਲੇ ਦੀ ਵੱਡੀ ਖਬਰ sidhu moosewala ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ sidhu moosewala ਦੇ ਘਰ ਮੁੜ ਤੋਂ ਕਿਲਕਾਰੀਆਂ ਗੁੰਜੀਆਂ ਨੇ। ਮਾਤਾ ਚਰਨ ਕੌਰ ਨੇ ਪੁੱਤਰ ਨੂੰ ਜਨਮ ਦਿੱਤਾ। ਪਿਤਾ ਬਲਕੌਰ ਸਿੰਘ ਦੇ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਤਾਂ ਪਹਿਲੀ ਤਸਵੀਰ ਹਸਪਤਾਲ ਦੀ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਾਤਾ ਚਰਨ ਕੌਰ ਤੇ bappu balkaur singh ਡਾਕਟਰਾਂ ਦੇ ਨਾਲ ਕੇਕ ਕੱਟਦੇ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ, ਡਾਕਟਰਾਂ ਦੇ ਨਾਲ ਉਹਨਾਂ ਨੇ ਆਪਣੇ ਬੇਟੇ ਦਾ ਕੇਕ ਕੱਟਿਆ ਏ। ਡਾਕਟਰਾਂ ਦੇ ਵਿੱਚ ਵੀ ਖੁਸ਼ੀ ਆ, ਜਿਹੜਾ ਸਟਾਫ ਸੀਗਾ ਮੌਕੇ ਉੱਤੇ ਖੁਸ਼ੀ ਤੁਸੀਂ ਦੇਖ ਸਕਦੇ ਹੋ ਚਿਹਰੇ ਉੱਤੇ ਹਰ ਕਿਸੇ ਦੇ ਕਿੰਨੀ ਖੁਸ਼ੀ ਆ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਅੱਜ ਸਵੇਰੇ ਹੀ ਇਹ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ sidhu moosewala ਦੇ ਘਰ ਮੁੜ ਤੋਂ ਖੁਸ਼ੀਆਂ ਆਈਆਂ ਨੇ, ਕਿਉਂਕਿ ਬਹੁਤ ਔਖਾ ਸਮਾਂ ਪਰਿਵਾਰ ਨੇ ਦੇਖਿਆ। ਅਗਰ sidhu moosewala ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਬਹੁਤ ਸਟਰਗਲ ਦੇਖਿਆ, ਪਰਿਵਾਰ ਨੇ ਵੀ ਬਹੁਤ ਸਟਰਗਲ ਦੇਖਿਆ। ਸ਼ੁਭਦੀਪ ਨੂੰ ਪੜ੍ਹਾ ਲਿਖਾ ਕੇ ਉਸਨੂੰ ਕੈਨੇਡਾ ਭੇਜਿਆ, ਉਸਨੇ ਦੁਨੀਆ ਉੱਤੇ ਆਪਣਾ ਨਾਮ ਰੋਸ਼ਨ ਕੀਤਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਤਾਂ ਹੁਣ ਪਰਿਵਾਰ ਨੂੰ ਇੱਕ ਮੁੜ ਤੋਂ ਹੌਸਲਾ ਮਿਲ ਗਿਆ ਏ ਜਿਉਣ ਦਾ, ਕਿਉਂਕਿ ਮਾਪੇ ਕਹਿੰਦੇ ਹੁੰਦੇ ਸੀ ਕਿ ਹੁਣ ਸਾਡਾ ਜਿਉਣ ਨੂੰ ਮਨ ਨਹੀਂ ਕਰਦਾ, ਪਰ ਹੁਣ ਸਿੱਧੂ ਦਾ ਛੋਟਾ ਭਰਾ ਘਰ ਆਇਆ ਏ। ਹਸਪਤਾਲ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਡਾਕਟਰਾਂ ਦੇ ਨਾਲ ਕੇਕ ਕੱਟ ਰਹੇ ਨੇ। Bureau report, Disha update news ਦੇ ਨਾਲ ਧੰਨਵਾਦ।